ਤੇ ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਤਿੰਨ ਗੱਭਣ ਵਹਿੜਾਂ ਤੇ ਦੋ ਦਿਖਾਵਾਂਗੇ ਤੁਹਾਨੂੰ ਮੱਝਾਂ, ਇੱਕ ਗੱਭਣਾ ਤੇ ਇੱਕ ਤਾਜੀ ਸੂਈ ਵੀ ਆ ਤੜਕੇ ਦੀ। ਇਹ ਪੰਜ ਨਗ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਤੇ ਮੱਝਾਂ ਤੁਹਾਨੂੰ ਦਿਖਾਵਾਂਗੇ ਬਿਲਕੁਲ ਵਾਜਬ ਰੇਟ ਵਾਲੀਆਂ। ਤੇ ਜਿਹੜੀਆਂ ਮੰਨ ਕੇ ਚੱਲੋ ਆਪਾਂ ਮੰਡੀ ਦੇ 2-2.5 ਲੱਖ ਮੁੱਲ ਸੁਣਦੇ ਰਹਿੰਦੇ ਆ ਤੇ ਘਰੋਂ ਦੁੱਧ ਪੀਣ ਦੀ ਖਾਤਰ ਆਪਾਂ ਦਲਾਲਾਂ ਦੇ ਧੱਕੇ ਚੜ ਜਾਂਦੇ ਆ, ਉਸ ਟਾਈਪ ਦੀਆਂ ਮੱਝਾਂ ਸਿੱਧਾ ਡਾਇਰੈਕਟ ਤੁਹਾਨੂੰ ਮਾਲਕ ਦੇ ਨਾਲ ਬਣਾਵਾਂਗੇ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ ਬਰਨਾਲਾ ਤੇ ਪੈਂਦੇ ਜੀ, ਜਿਹੜਾ ਧੂਰੀ ਨੂੰ ਰੋਡ ਜਾਂਦਾ ਜੀ।
ਮੋਬਾਈਲ ਨੰਬਰ ਆਪਣਾ ਜੀ।
9815569107 ਜੀ।
ਠੀਕ ਹੈ, ਤੇ ਆਪਾਂ ਪੰਜ ਨਗ ਸੇਲ ਖੜੇ ਹਨਾ?
ਹਾਂਜੀ।
ਪਹਿਲਾ ਨੰਬਰ ਆਪਾਂ ਜਿਹੜੀ ਝੋਟੀ ਸੂਈ ਵੀ ਦੇਖਦੇ ਆ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਜੀ।
ਠੀਕ ਹੈ।
ਪਰਸੋਂ ਤੜਕੇ ਦੀ ਸੂਈ ਹੋਈ ਹੈ ਜੀ ਇਹ।
ਘਰੇ ਸੂਈ ਆਪਣੇ?
ਹਾਂ, ਆਪਣੇ ਘਰੇ ਸੂਈ ਹੈ ਜੀ, ਜੇਰ ਜੱਪੇ ਦੀ ਜਮਾ ਸਾਫ ਆ ਗਈ।
ਬੱਚਾ ਕੱਟਾ ਨਾੜੂਆ ਨਾਲ ਹਨਾ?
ਹਾਂ ਜੀ, ਇਹ ਐਤਵਾਰ ਨੂੰ ਆਪਣੇ ਕੋਲੇ ਆਈ ਸੀਗੀ, ਐਤਵਾਰ ਵਾਲੀ ਰਾਤ ਨੂੰ ਮਤਲਬ ਇਹ ਸੂਈ ਹੈਗੀ।
ਠੀਕ ਹੈ।
ਸੋਮਵਾਰ ਨੂੰ ਸਵੇਰੇ 4 ਵਜੇ।
ਹੁਣ ਬੱਚਾ ਲਾਇਆ ਵਾ?
ਹਾਂਜੀ, ਹੁਣ ਆਪਾਂ ਬੱਚਾ ਲਾ ਕੇ ਪਸ਼ਮਾਈ ਹੈ, ਕਿਉਂਕਿ ਚਵਾ ਪਸ਼ਮਾ ਦਾ ਪਤਾ ਲੱਗ ਜਾਂਦਾ ਡੰਗਰ ਦਾ।
ਕਿੰਨਾ ਕੁ ਬੋਲਾ ਗਾ?
ਬੋਲਾ ਇਸ ਟਾਈਮ 9 ਕਿਲੋ ਜਮਾ ਤਿਆਰ ਆ ਜੀ।
ਨਿਬੜ ਜੂ ਇਹਨਾਂ?
ਐ ਨਿਬੜੂਗਾ ਜੀ।
ਤੇ ਜੇਰ ਜੂ ਰੋਕਿਆ ਹਨਾ?
ਜੇਰ ਜੱਪੇ ਦੀ ਓਕੇ ਆ ਜੀ ਜਮਾ, ਬਿਲਕੁਲ ਗਰੰਟੀ ਹੋਊ ਆਪਣੀ ਫੁੱਲ।
ਤੇ ਥਣ ਥੁਣ ਦੇਖੋ ਸਾਫ ਸੁਥਰਾ, ਮੁੱਠੀ ਵਾਲਾ ਚੋਣਾ ਜਮਾ ਹਨਾ?
ਮੈਂ ਕਿਹਾ ਚਵਾਈ ਚਬੂਈ ਦੀ ਬਾਹਲੀ ਚੰਗੀ ਆ ਬਾਈ।
ਸੋ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦਾਂਗੇ। ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਪੂਰਾ ਸਾਫ ਸੁਥਰਾ ਚੋਣਾ, ਮੋਟਾ ਮੋਟਾ ਕਿਆ ਬਾਤਾਂ। ਤੇ
ਮੈਂ ਕਿਹਾ ਬਾਈ ਯਾਰ ਡਾਂਗਾਂ ਵਰਗੀ ਚਵਾਈ ਆ।
ਚੋਣ ਪਸਮਾਦ ਆਪਾਂ ਕਰਕੇ ਦਿਖਾ ਦਿੰਦੇ ਆ, ਰੇਟ ਵੀ ਵੀਰ ਤੋਂ ਪੁੱਛਣਾ ਕੀ ਰੇਟ ਆ। ਸੋ ਬਾਕੀ ਧਾਰ ਧੂਰ ਦੇਖੋ ਕਿਆ ਬਾਤਾਂ।
ਖੜ ਜਾ ਖੜ ਜਾ, ਕੋਈ ਨਹੀਂ, ਚਵਾਈ ਸਮਾਰ ਕੇ ਦਿਖਾ ਦੇਣ ਦੇ, ਮੈਨੂੰ ਪਤਾ ਹੈ ਆਨਲਾਈਨ ਹੀ ਵਿਕੂਗੀ, ਇਹਦੇ ਪੈਸੇ ਪੈਸੇ ਹੀ ਆਉਣੇ ਆ ਤੇ ਆਪਾਂ ਗਰੰਟੀਆਂ ਸਾਰੀਆਂ ਦੇ ਦੇਣੀਆਂ ਵੀਡੀਓ 'ਚ ਹੀ।
ਕੋਈ ਹੈਲਦੀ ਨਹੀਂ, ਕੋਈ ਪੈਰ ਨਹੀਂ ਪੜਦੀ ਹਨਾ?
ਮੈਂ ਕਿਹਾ ਬਾਈ ਪੈਰ ਵੀ ਨਹੀਂ ਚੱਕਦੀ, ਫੁੱਲ ਗਰੰਟੀ ਹੈ ਬੰਦੇ ਦੇ ਘਰ ਚੱਕਦੀ।
ਕੀ ਭਾਅ ਹੋਏ ਦਾ?
ਤੋਰ ਦੇ ਪੁੱਤ। ਬਾਈ ਇਹਦਾ ਮੁੱਲ ਤਾਂ ਕਰਦੇ ਆ ਲੱਖ ਰੁਪਈਆ, ਪਰ ਇਹਦਾ 95,000 ਰੁਪਈਆ ਲੈ ਲਾਂਗੇ।
ਠੀਕ ਹੈ। ਮਾਨਤਾਨ ਕਰਦਾ ਹੈ।
ਹਾਂ ਬਸ ਮਾਣ ਤਾਂ ਨਹੀਂ ਮੰਨਿਓ, 5,000 ਰੁਪਈਆ ਵੀਰ ਬਣ ਕੇ 90 ਵਾਲਾ ਨਾ ਫੋਨ ਲਾਇਓ ਆਪਾਂ ਨੂੰ।
ਜੈ ਗੱਲ, ਕੱਲ ਮੰਡੀ ਆਪਾਂ ਦੇਖਿਆ 90 ਦਾ ਕੋਈ ਕਹਿੰਦੇ ਨਹੀਂ ਸੀ ਉੱਥੇ।
ਹਾਂ ਬਸ
ਸੋ ਵੀਰ ਆਪਾਂ ਨੂੰ ਵੀ ਪਤਾ ਕਿ ਮੰਡੀ ਦੇ 1.5 ਲੱਖ 1.25 ਲੱਖ, ਇੱਥੇ ਜਮਾ ਸਿੱਧਾ ਫਾਰਮਰ ਦੇ ਘਰੇ ਆਓਗੇ, ਤਸੱਲੀ ਵੀ ਮਿਲੂ, ਗਾਰੰਟੀ ਵੀ ਮਿਲਣੀ ਹੈ ਇੱਥੇ।
ਫੁੱਲ ਹਰ ਇੱਕ ਚੀਜ਼ ਦੀ ਗਾਰੰਟੀ ਹੋਊਗੀ ਬਾਈ।
ਤੇ ਬਾਕੀ ਹਵਾਨੇ ਦਾ ਨਾੜਾ ਦੇਖੋ, ਮੂੰਹ ਮੱਥਾ ਦੇਖੋ ਸਾਫ ਸੁਥਰਾ ਤੇ ਮੁੱਠੀ ਵਾਲਾ ਥਣ ਜਮਾ, ਗਾੜੀ ਪਛਾੜੀ ਬਿਲਕੁਲ ਇੱਕੋ ਹੀ ਹੈ ਹਨਾ?
ਜਮਾਨ ਬਾਈ ਫੁੱਲ ਗਾੜੀ ਦੇ ਲੈ, ਘੱਟੋ ਘੱਟ ਹੁਣ ਗਾੜੀ 1.5 ਕਿਲੋ ਦੀ ਗਾੜੀ ਹੋਊਗੀ ਮੈਂ ਦੀ।
ਸੋ ਬੱਚਾ ਲਾ ਕੇ ਪਸਮਾ ਕੇ ਦਿਖਾਤੀ, ਬੱਚਾ ਵਗੈਰਾ ਦੇਖੋ ਫੁੱਲ ਚੜਦੀ ਹੈ ਜਮਾ, ਨਾੜੂਆ ਨਾਲ ਆ ਕੱਟੇ ਦਾ। 95,000 ਦੇ ਵਿੱਚ ਦੁੱਧ ਮੰਨ ਕੇ ਚੱਲੀਏ ਕਿੰਨਾ ਪਾ ਦੂ? 12 13।
ਬਾਈ 12 ਕਿਲੋ ਦੁੱਧ ਖੁੱਲਾ ਦੇ ਦੂਗੀ, ਏਰੀਆ ਬਹੁਤ ਚੰਗਾ। ਇਹ ਰਾਜਸਥਾਨ ਦੇ ਬਾਰਡਰ ਦੀ ਮੈਂ ਆਪਾਂ ਡੱਬ ਵਾਲੀ ਮੰਡੀੋਂ ਲਈ ਹੈਗੀ, ਆਪਾਂ ਕੋਈ ਗੱਲ ਵੀ ਝੂਠ ਬੋਲ ਕੇ ਨਹੀਂ ਡੰਗਰ ਦੇਣਾ ਹੈਗਾ।
ਜਾਇ ਗੱਲ ਆ ਜਮਾ ਵੀ ਐਵੇਂ ਹਰਿਆਣੇ ਚ ਗਏ ਤਾਂ ਕਿ
ਹਾਂ ਹਾਂ, ਐਵੇਂ ਇਹ ਜਮਾ ਰਾਜਸਥਾਨ ਦੇ ਬਾਰਡਰ ਦੀ ਮੈਂ ਆ, ਡੱਬ ਵਾਲੀ ਮੰਡੀੋਂ ਮਈਆਂ ਦੋਨੇ ਆਈਆਂ ਨੇ ਬਾਈ।
ਡੱਬ ਵਾਲੀ ਮੰਡੀ ਤੋਂ ਲੈਤੀ ਹੈ। ਮੰਡੀ ਦਾ ਮਾਲ ਖਰਾ ਨਿਕਲਦਾ ਡੱਬ ਵਾਲੇ ਦਿਨ।
ਹਾਂ, ਉਧਰ ਮਾਲ ਖਰਾ ਗਾ, ਏਰੀਆ ਚੰਗਾ ਗਾ।
ਠੀਕ ਹੈ, ਅੱਗੇ ਦੂਜੇ ਨੰਬਰ ਆਪਾਂ ਜਿਹੜੀ ਲੰਡੀ ਦੇਖੀ ਜਾਂਦੇ ਆ।
ਲੰਡੀ ਨਹੀਂ ਹੈਗੀ ਵੀਰੇ, ਉਹੀ ਪੂਛ ਹੀ ਆਏ ਆ ਇਹਦੀ।
ਠੀਕ ਹੈ।
ਹਾਂ, ਇਹ
ਛੋਟੀ ਆ ਜਮਾ, ਮੋਹਰਾਂ ਦੀ ਪੈਂਦੀ ਆ ਫਿਰ ਤਾਂ ਹਨਾ।
ਹਾਂ, ਮੈਂ ਜਿੱਡੀ ਮੈਂ ਆ ਓਡੀ ਪੂਛ ਹੈਗੀ।
ਦੇਖਣ ਨੂੰ ਲੜੀ ਲੱਗਦੀ ਆ ਜਮਾ ਹਨਾ।
ਜਮਾ ਓਕੇ, ਮੈਂ ਸਾਰੀ ਜੈਡ ਬਲੈਕ ਆ ਵੀਰੇ।
ਸੂਆ ਕਿਹੜਾ ਸੂੰਦੀ ਆ?
ਸੂਆ ਪਿਓਰ ਦੂਜਾ।
ਠੀਕ ਹੈ, ਦੂਜਾ ਸੂਆ ਦੱਸਿਆ ਮਾਲਕ ਨੇ।
ਹਾਂ, ਮਾਲਕ ਨੇ ਦੂਜਾ ਸੂਆ ਦੱਸਿਆ, ਦੂਜਾ ਹੈ ਵੀ ਪਿਓਰ ਦੂਜਾ ਸੂਆ।
ਠੀਕ ਹੈ, ਕਿੰਨਾ ਕੁ ਦੁੱਧ ਪਾ ਦੂਗੀ ਬਾਈ ਜੀ ਇਹ?
ਦੁੱਧ ਬਾਈ ਜੀ 12 ਕਿਲੋ ਆਪਾਂ ਨੂੰ ਦੱਸ ਕੇ ਗਿਆ ਬੰਦਾ ਵੀ ਵੀਰੇ 12 ਕਿਲੋ ਦੁੱਧ ਸਾਡਾ ਚੋਇਆ ਹੋਇਆਗਾ ਪਹਿਲਣ ਥੱਲੋਂ।
ਠੀਕ ਹੈ,
ਐਤਕੀ 14 ਕਿਲੋ ਦੁੱਧ ਮੰਨ ਕੇ ਬੰਦਾ ਆਪਣੇ ਕੋਲੋਂ ਖਰੀਦ ਕਰ ਲਵੇ ਇਹਦੀ।
ਵੀ 13 ਤੋਂ ਬਾਹਰ ਪਾ ਦੂਗੀ।
13 ਤੋਂ ਬਾਹਰ ਤਾਂ ਖੁੱਲਾ ਹੀ ਦੇ ਦੂਗੀ ਆਰਾਮਦਾਰੀ ਦਾ।
ਬਾਕੀ ਰੰਗ ਕਾਲਾ ਜਾਮਣ ਵਰਗਾ ਹਨਾ।
ਜਮਾ ਇੱਕ ਬਾਲ ਵੀ ਚਿੱਟਾ ਨਹੀਂ ਕਿਸੇ ਪਾਸੇ ਬਾਈ ਇਹਦੇ।
ਸੋ ਕੋਈ ਇਹਦੀ ਪੂਛ ਨਹੀਂ ਵੱਡੀ, ਬਿਲਕੁਲ ਗੋਡਿਆਂ ਦੀ ਘਰੋਂ ਆਉਂਦੀ ਆ। ਤੇ ਇਹਦਾ ਭਾਅ ਆਪਾਂ ਕੀ ਰੱਖਾਂਗੇ ਜੀ?
ਭਾਅ ਇਹਦਾ 1.10 ਆ ਵੀਰੇ, ਬਸ ਇਹ ਲੱਖ ਦੀ ਦੇਣੀ ਆ ਬਸ।
ਲੱਖ ਰੁਪਏ ਦੀ।
ਤੇ ਮਤਲਬ ਆਪਾਂ ਨੂੰ 99,000 ਵਾਲਾ ਵੀ ਵੀਰ ਬਣ ਕੇ ਫੋਨ ਨਾ ਲਾਇਓ, ਆਪਣੀਆਂ ਗੱਲਾਂ ਕੋਰੀਆਂ ਹੀ ਨੇ ਜਮਾ।
ਸੋ ਵੀਰੋ ਗੱਲ ਜਾਇਜ਼ ਆ, ਕਹਿੰਦਾ ਲੱਖ ਦੀ ਦੇਣੀ ਆ, 150 ਮਾਨਦਾਨ ਹੋ ਜਾਊਗਾ। ਮੰਗੂ ਨੇ ਇੱਕ ਦਸ ਮੰਗ ਕੇ ਮੁੜ ਕੇ 5-4 ਘੜੀ 'ਚ ਫਾਇਦਾ ਕੋਈ ਨਹੀਂ।
ਹਾਂ ਬਾ, ਆਪਾਂ 10,000 ਉਹਨੂੰ ਚਾਹੇ ਛੋੜ ਮੰਨ ਲੈ ਵੀਰ, ਇਹ ਗੱਲ ਦਾ ਕੋਈ ਗੁੱਸਾ ਵੀ ਨਾ ਕਰੇ ਬਾਈ, ਕਿਉਂਕਿ ਮੂਹਰੋਂ ਮਾਲ ਮਿਲਦਾ ਨਹੀਂ ਵੀਰੇ।
ਜਾਇਜ਼ ਗੱਲ।
ਆਪਣੇ ਵਾਜਬ ਭਾਅ ਨੇ, ਆਪਾਂ ਇਹਦਾ ਹੈ ਨਹੀਂ ਵੀ ਆਪਾਂ ਸਵਾ ਸਵਾ ਲੱਖ ਮੰਗ ਰਹੇ ਹਾਂ ਹਨਾ।
ਸੋ ਵੀਰੋ ਜਮਾ ਗੱਲ ਜਾਇਜ਼ ਆ। ਕੱਲ ਮੌੜਾ ਮੰਡੀ ਤੇ ਮੈਂ ਵੀ ਗਿਆ ਸੀ, ਉੱਥੇ ਲੱਖ ਲੱਖ ਦੇ ਭਾਅ ਲਾਇਆ, ਕਹਿੰਦਾ ਗਾਹਾਂ ਹੋ ਜਾ ਮਾੜਾ ਜਿਹਾ।
ਬਸ।
ਤੇ ਤੀਜਾ ਨੰਬਰ ਆਪਾਂ ਜਿਹੜੀ ਵੈੜ ਦੇਖੀ ਜਾਂਦੇ ਆ।
ਬੈੜ ਦੂਜਾ ਸੂਆ ਬਾਈ ਜੀ,
ਠੀਕ ਹੈ,
20 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ ਹੈਗਾ।
ਠੀਕ ਹੈ,
ਦੰਦਾਂ ਦੀ 6 ਦੰਦ ਆ ਗਈ ਪਿਓਰ ਜਮਾ, ਚਾਹੇ ਬੰਦਾ ਦੰਦ ਪੱਟ ਕੇ ਦੇਖ ਸਕਦੇ ਆ ਕਿ ਇੱਥੇ ਕੋਈ ਇਹ ਨਹੀਂ ਗੱਲ ਹੋਊਗੀ ਆਪਾਂ ਹਨਾ।
ਠੀਕ ਹੈ, ਠੀਕ ਹੈ,
ਕਹਿਣ ਨੂੰ ਦੁੱਧ ਆਪਾਂ ਇੱਥੇ ਹੁਣ 25 26 ਕਹਿ ਦਈਏ, ਉਹ ਅਗਲੇ ਨੂੰ ਵੀ ਪਤਾ ਹੁੰਦਾ ਵੀ ਯਾਰ ਐਵੇਂ ਗੱਪ ਜਾ ਮਾਰੀ ਜਾਂਦੇ ਆ, ਉਹਦਾ ਕੀ ਫਾਇਦਾ ਹਨਾ।
ਠੀਕ ਹੈ। ਹੁਣ ਦੂਜਾ ਸੂੰਦੀ ਆ
ਦੂਜਾ ਸੂਆ ਸੂੰਦੀ ਆ, 20 ਕਿਲੋ ਦੁੱਧ ਇਹਦਾ ਦਿੱਤਾ ਹੋਇਆ, ਕਿਉਂਕਿ ਜਿਹੜਾ ਮੂਹਰੇ ਮੌਸਮ ਆ ਰਿਹਾ ਬਾਈ, ਉਹ 2 ਕਿਲੋ ਇਹ ਵੱਧ ਦੇ ਸਕਦੀ ਹੈ, 22 23 ਕਿਲੋ ਦੁੱਧ ਦੇ ਸਕਦੀ ਹੈ, ਕਿਉਂਕਿ ਗਰਮੈਸ਼ ਆ ਰਹੀ ਹੈ ਮੂਹਰੇ।
ਵੀ ਤਾਂ। ਠੀਕ ਹੈ, ਠੀਕ ਹੈ, 22 ਕਿਲੋ ਦਊਗੀ ਹਨਾ,
ਹਾਂ, 22 23 ਕਿਲੋ ਦੁੱਧ ਦੇ ਦੂਗੀ। ਹੈ ਥੋੜੀ ਜਿਹੀ ਕ੍ਰਾਸ ਚ, ਪਿਓਰ ਬਰੀਡ ਨਹੀਂ ਹੈਗੀ ਕੋਈ ਇਹ, ਹਲਕਾ ਜਿਹਾ ਕ੍ਰਾਸ ਹੈਗਾ।
ਹਲਕਾ ਜਿਹਾ ਕਰਾਸ ਹਨਾ।
ਮੈਂ ਕਿ ਫੈਟ ਨੂੰ ਵੀ ਚੰਗੀ ਰਹੂਗੀ, ਉਹ ਵੀ ਚਾਹੇ ਧੁੱਪੇ ਬੰਨੀ ਰੱਖਣੇ ਨੂੰ ਬਲੈਕ ਕਲਰ ਨੂੰ, ਗਰਮੀ ਗੁਰਮੀ ਨਹੀਂ ਮੰਨਦੀ।
ਠੀਕ ਹੈ, ਭਾਅ ਇਹਦਾ ਕੀ ਹੋਊਗਾ ਜੀ?
ਭਾਅ ਯਾਰ 75,000 ਦੀ ਦੇ ਦਿਆਂਗੇ ਵੀਰੇ।
ਸਿਰਫ 75,000 ਦੀ ਵੀਰ ਕਹਿੰਦਾ ਇਹ ਬੈਠ ਦੇ ਦਾਂਗੇ। ਤੇ ਜਿੰਦ ਜਾਨ ਬਹੁਤ ਆ, ਸਾਫ ਸੁਥਰੀ ਆ ਪੂਰੀ ਹਨਾ, ਪਲੀ ਪੁਲੀ ਬਹੁਤ ਜ਼ਿਆਦਾ ਆ। ਸੋ ਦੇਖੋ ਥਣ ਲੇਵਾ ਚੰਗਾ ਸਾਫ ਸੁਥਰਾ ਤੇ ਪੂਰੀ ਝੋਲੀ ਵਾਲੀ ਬੈੜ ਆ ਜਿਵੇਂ।
ਅਜੇ ਤਾਂ ਬਾਈ ਯਾਰ ਐ ਮੰਨ ਵੀ ਬਹੁਤ ਤਿਆਰ ਹੋਣਾ ਬਹਿਣ ਆ ਦੇਖੋ।
ਠੀਕ ਹੈ, ਸ਼ੇਰ ਚ ਪੂਰੀ 31 ਵਾਲ ਦਾ
ਹਾਂ, ਐਵੇਂ ਕਹਿਣ ਆਪਾਂ ਚਾਹੇ 28 30 ਕਿਲੋ ਕਹਿ ਕੇ ਝੂਠ ਬੋਲ ਕੇ ਕਿਸੇ ਨੂੰ ਗੁੰਮਰਾਹ ਕਰਨਾ ਤਾਂ ਜਿਵੇਂ ਮਰਜ਼ੀ ਕਰੀ ਚੱਲੀਏ।
ਚੀਪਾ ਚੂਪਾ ਓਕੇ ਆ।
ਐਨ ਥਣਾਂ ਦੀ ਓਕੇ ਆ ਬਾਈ, ਕੋਈ ਵੀ ਬੰਦਾ ਆਪਾਂ ਤੋਂ ਕੋਈ ਵੀ ਪਸ਼ੂ ਮੰਗਾਉਂਦਾਗਾ ਤਾਂ ਜਿਹੜੀ ਚੀਜ਼ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ ਉਹੀ ਹੋਊਗੀ।
75,000 ਦੇ ਵਿੱਚ ਵੀ ਮੰਨ ਕੇ ਚਲੋ 22-23 ਕਿਲੋ ਬੈੜ ਚ ਨਹੀਂ ਮਿਲਦੀ, ਜਿਹਦੇ ਸੂਣ ਵਾਲੀ ਉਹ
ਨਹੀਂ ਮਿਲਦੀ ਵੀਰੇ, ਮੌਸਮ ਵੀ ਮੂਹਰੇ ਹਜ਼ਾਰ ਆ, ਮੱਝਾਂ ਡੂਢ ਡੂਢ ਦੋ ਦੋ ਲੱਖ ਦੀਆਂ ਹੋਈਆਂ ਪਈਆਂ ਨੇ।
ਮੱਝ ਲੈਣੀ ਉਸਕੀ ਔਖੀ ਹੋਈ ਪਈ ਹਨਾ।
ਹਾਂ,
ਤੇ ਅੱਗੇ ਆ ਗਈ ਚੌਥੇ ਨੰਬਰ ਤੇ।
ਇਹਦੇ 15 ਦਿਨ ਪਏ ਆ ਵੀਰੇ।
ਠੀਕ ਹੈ,
ਇਹ ਜਮਾਂਦਰੂ ਤਿੱਲ ਆ ਗਈ ਮੂਹਰਲੇ ਥਣ ਦੀ,
ਮੂਹਰਲੇ ਥਾਂ ਦੀ ਬਹਿਣੀ ਵਾਲੀ ਕਬੈਣੀ ਵਾਲੀ।
ਬਹਿਣੀ ਇੱਥੇ ਕਮਹਿਣੀ ਵਾਲੇ ਮੂਹਰਲੇ ਦੀ ਬਿਲਕੁਲ ਜਮਾਂਦਰੂ ਤਿੱਲ ਆ ਗਈ।
ਠੀਕ ਹੈ, ਜਮਾਂਦਰੂ ਤਿੱਲ। ਠੀਕ ਹੈ, ਬਾਕੀ ਤਿੰਨ ਥਾਂ ਓਕੇ ਆ।
ਤਿੰਨ ਥਣਾਂ ਦੀ ਫੁੱਲ ਆਪਣੀ ਗਰੰਟੀ ਹੋਊਗੀ ਜਮਾ, ਕਿਉਂਕਿ ਕਈ ਯਾਰ ਬੰਦੇ ਇਹੋ ਜਿਹੇ ਆਪਾਂ ਮੁੱਲ ਦੇਖ ਕੇ ਅਗਲਾ ਕਹਿੰਦਾ ਬਾਈ ਯਾਰ ਭੇਜ ਦੇ ਸਾਡੇ, ਆਪਾਂ ਥਣ ਨਾ ਦੱਸੀਏ, ਉਹ ਗਲਤ ਹੋ ਜਾਂਦੀ ਹੈ ਗੱਲ।
ਠੀਕ ਹੈ, ਠੀਕ ਹੈ, ਭਾਅ ਇਹਦਾ ਕੀ ਹੋਊਗਾ?
ਤੋਰ ਦੇ ਭਾਅ ਇਹਦਾ ਵੀਰੇ 40,000 ਰੁਪਿਆ ਲੈ ਲਾਂਗੇ।
40,000 ਰੁਪਏ।
ਹਾਂ।
ਸੋ 40,000 ਰੁਪਏ ਭਾਅ ਗਾ ਤੇ ਬੈੜ ਬਹੁਤ ਚੰਗਾ। ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਵੀਰੇ ਇਹਨੇ 17 ਕਿਲੋ ਦਿੱਤਾ ਹੈਗਾ ਪਹਿਲਾਂ ਇਹਨੇ।
ਠੀਕ ਹੈ। ਸੋ 17 ਕਿਲੋ ਦੁੱਧ ਦਿੱਤਾ ਵਾ, 17 18 ਦੁੱਧ ਦੇ ਦੂ ਤੇ ਜਮਾਂਦਰੂ ਕਵੈਣੀ ਵਾਲੇ ਮੂਹਰਲੇ ਥਣ ਦੀ ਤਿਲ। ਸੋ ਥਣ ਤੁਹਾਨੂੰ
ਕਾਫੀ ਕਲਰ ਦੀ ਜਰਸੀਆਂ 'ਚ ਪੈਂਦੀ ਆ ਇਹ।
ਠੀਕ ਹੈ, ਇਹ ਤੋਂ ਜਰਸੀ ਬਰੀਡ ਵੀ ਤਿਆਰ ਕਰ ਲੂ ਕੋਈ ਹਨਾ ਜੇ ਮਰਜ਼ੀ
ਹਾਂ, ਜਰਸੀ ਬਰੀਡ ਵੀ ਤਿਆਰ ਕਰ ਲਓ, ਜਿਵੇਂ ਹੁਣ ਛੋਟੇ ਫਾਰਮ ਨੇ ਜਾਂ ਡੈਰੀ ਕਰਦਾ ਬੰਦਾ ਕੋਈ, ਉਹਦੇ ਲਈ ਪੂਰਾ ਬੈਨੀਫਿਟ ਹੈ ਇਹਦਾ।
ਵੀ ਛੋਟਾ ਭਾ ਲਾਉਣਾ ਹਨਾ ਆਪਾਂ।
ਹਾਂ,
ਸੋ ਬੈੜ ਦੇਖੋ ਪੂਰੀ ਸਾਫ ਸੁਥਰੀ ਹੈ ਜਮਾ। 40,000।
ਜਿਵੇਂ ਹੁਣ ਆ ਘਰੇ ਆਪਣੇ ਆਮ ਭੈਣਾਂ ਬਹੁਤ ਨੇ, ਪਸ਼ੂ ਗਾਵਾਂ ਗੂਵਾਂ ਲਾਈ ਜਾਂਦੀਆਂ, ਪਤਾ ਉਹ ਬਹੁਤ ਪਸ਼ੂ ਲੈ ਕੇ ਜਾਂਦੀਆਂ ਬੁੜੀਆਂ ਕੁੜੀਆਂ ਵਿਚਾਰੀਆਂ।
ਠੀਕ ਹੈ, ਠੀਕ ਹੈ।
ਮੈਂ ਕਿਹਾ ਉਹਨਾਂ ਦੇ ਚੋਣ ਵਾਲੀ ਵਧੀਆ ਗਾਂ ਗੀ ਜਿਹਨੇ ਥੋੜੇ ਪੈਸੇ ਲਾਉਣੇ ਆ।
ਦਿਨ 15 ਲੈ ਜੂ।
ਹਾਂ,
ਤੇ ਅੱਗੇ ਆ ਗਈ ਲਾਸਟ ਤੇ ਜੀ, ਪੰਜਵੇਂ ਨੰਬਰ ਤੇ।
ਤੋਰ ਪੁੱਤ ਨੂੰ ਵੀ।
ਇਹ ਕਿਹੜਾ ਸੂਆ ਸੂੰਦੀ ਹੈ ਜੀ?
ਸੂਆ ਬਾਈ ਜੀ ਮਾਲਕ ਨੇ ਆਪਾਂ ਨੂੰ ਦੂਜਾ ਦੱਸਿਆ, ਇਹ ਤੀਜਾ ਹੋ ਸਕਦੀ ਹੈਗੀ, ਕਿਉਂਕਿ ਇਹਦੀ ਬੋਡੀ weight ਤੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂਗੇ।
ਠੀਕ ਹੈ ਜੀ, ਠੀਕ ਹੈ,
ਮਾਲਕ ਨੇ ਆਪਾਂ ਨੂੰ ਫਾਰਮ ਵਾਲੇ ਨੇ ਦੂਜਾ ਹੀ ਦੱਸਿਆ।
ਠੀਕ ਹੈ। ਦੁੱਧ ਕਿੰਨਾ ਕੁ ਦੱਸਿਆ ਇਹਦਾ?
ਦੁੱਧ ਬਾਈ ਜੀ 28 ਕਿਲੋ ਦੱਸਿਆ ਇਹਦਾ, ਮਤਲਬ ਦੁੱਧ ਐ ਮੰਨੋ ਵੀ 30-32 ਕਿਲੋ ਦੁੱਧ ਪਾ ਦੂਗੀ, ਬਰੀਡ ਬਹੁਤ ਆ ਗਾਂ ਦੀ।
ਠੀਕ ਹੈ, 28। ਇਹਦਾ ਭਾਅ ਕੀ ਹੋਊਗਾ ਜੀ?
ਪਾ ਇਹਦਾ 95,000 ਰੁਪਇਆ ਵੀਰੇ।
ਸੋ ਡਿਮਾਂਡ ਇਹਦੀ ਹੈਗੀ ਆ 95,000 ਰੁਪਇਆ ਹਨਾ।
ਹਾਂ, 30 ਕਿਲੋ ਦੁੱਧ ਮੰਨ ਕੇ ਬੰਦਾ ਲੈ ਲਵੇ ਵੀਰੇ ਇਹਨੂੰ।
ਮਾਨਤਾਨ ਆਪਾਂ। ਠੀਕ ਹੈ, ਡਿਮਾਂਡ 50।
ਬਰੀਡ ਬਹੁਤ ਆ ਵੱਛੀ ਦੀ, ਹਰ ਇੱਕ ਚੀਜ਼ ਦੀ ਕੁਆਲਿਟੀ ਬਹੁਤ ਆ ਇਹਦੇ 'ਚ।
ਠੀਕ ਹੈ, ਡਿਮਾਂਡ 95,000 ਰੁਪਇਆ ਤੇ ਮਾਨਤਾਨ ਹੋ ਦੁੱਧ 30 ਕਿਲੋ ਬਣ ਕੇ ਲੈ ਲੈ।
ਮਾਨਤਾਨ ਹੋ ਜਾਊਗਾ। 30 ਕਿਲੋ ਦੁੱਧ ਖੁੱਲਾ ਮੰਨ ਕੇ ਲੈ ਲਵੇ ਹਜੇ ਤਾਂ, ਮਤਲਬ ਐ ਮੰਨੋ ਵੀ
ਸ਼ੇਰ ਚ ਪੂਣੀ ਕੱਤੀ ਜਿਹਨੂੰ ਕਹਿੰਦੇ ਆ।
ਹਾਂ, ਕਿਉਂਕਿ ਇਹ ਨਾ ਵਹਿੜਾਂ ਆਪਣੀਆਂ ਕੱਚੀਆਂ ਪਾਉਣ ਦਾ ਇਹ ਮਕਸਦ ਆ, ਕਿਉਂਕਿ ਵੀਡੀਓ ਨੂੰ ਜਿਵੇਂ ਚੱਲਦੀ ਨੂੰ ਇੱਕ ਦੋ ਦਿਨ ਲੱਗ ਜਾਂਦੇ ਆ, ਉਦੋਂ ਉਹਨਾਂ ਨੇ ਲੇਵੇ ਪੂਰੇ ਭਰ ਜਾਣੇ ਹੈਗੇ।
ਠੀਕ ਹੈ, ਠੀਕ।
ਇਹਦੇ ਨਾਲ।
ਸੋ ਵੀਰੋ ਨਾਗ ਆਪਾਂ ਤੁਹਾਨੂੰ ਕਾਫੀ ਦਿਖਾਤੇ। 9815569107 ਵੀਰ ਦਾ ਮੋਬਾਈਲ ਨੰਬਰ ਆ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।